ਹਸਪਤਾਲ ਦੇ ਬੈੱਡ ਉੱਪਰ ਪਿਆ ਜ਼ਿੰਦਗੀ ਅਤੇ ਮੌਤ ਦੀ ਝੰਗ ਲੜ ਰਿਹਾ ਇੱਕ ਮਿਹਨਤਕਸ਼ ਕਿਸਾਨ ਸ਼ਾਇਦ ਹੁਣ ਕਦੇ ਵੀ ਆਪਣੇ ਖੇਤਾਂ ਨੂੰ ਜਾ ਨਾ ਸਕੇ ਕਿਉਂਕਿ ਜਿਸ ਤਰ੍ਹਾਂ ਕਿਸਾਨ ਨਾਲ ਗੁੰਡਾਗਰਦੀ ਹੋਈ ਹੈ ਉਸਦੀ ਇੱਕ ਲੱਤ ਹੀ ਵੜ ਦਿੱਤੀ ਅਤੇ ਦੂਜੀ ਲੱਤ ਬੁਰੀ ਤਰ੍ਹਾਂ ਨਾਲ ਤੋੜ ਦਿੱਤੀ ਗਈ ਜ਼ਮੀਨੀ ਵਿਵਾਦ ਨੂੰ ਲੈ ਕੇ ਪਿੰਡ ਦੀ ਹੀ ਇੱਕ ਧਿਰ ਵੱਲੋਂ ਇਹ ਹਮਲਾ ਕੀਤਾ ਗਿਆ ਹਾਲਾਂਕਿ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਪਰ ਅਜੇ ਤੱਕ ਦੋਸ਼ੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ ਅਤੇ ਪੁਲਿਸ ਮਾਮਲੇ ਦੀ ਜਾਂਚ ਕਰ ਜਲਦੀ ਹੀ ਦੋਸ਼ੀਆਂ ਨੂੰ ਫੜਨ ਦਾ ਦਾਵਾ ਕਰ ਰਹੀ ਹੈ। ਨਾਮ ਤੁਹਾਡਾ ਮੋਹਤਾਰ ਸਿੰਘ। ਕਿਹਾ ਤੁਸੀਂ ਕਿ ਜਿਹੜਾ ਹਮਲਾ ਆ ਕਿੰਨੇ ਤੇ ਆ? ਮੇਰੇ ਲਟਕੇ ਤੇ ਆ। ਤੇ ਕੀ ਕਰਨਗੇ ਉਹ ਲੋਕ? ਇਹ ਜੀ ਪਈ ਠੇਕੇ ਦੇ ਲਈ ਕਾਲੇ ਦੀ ਟਾੜ। ਉਥੇ ਜਿਹੜਾ ਮਾਰਨ ਗਿਆ ਨਾਲ ਮੋਟਰ ਬੰਦ ਕਰਨ ਗਿਆ ਹਮਲਾ ਕੀਤਾ ਹਮਲਾ ਜਗੜੀ ਚੱਕਦੇ ਇਥੇ ਜਿੰਨੇ ਸਾਰੇ ਇੱਥੇ ਰਹਿਣ ਵਾਲੇ ਵਾਟਰ ਵਾਟੀ ਹਾਂ ਉਹਨੇ ਜਾ ਕੇ 15 20 ਬੰਦੇ ਸੀ ਹੂੰ ਹੂੰ ਤੇ ਪਾਣੀ ਲਾ ਕੇ ਮੜਿਆ ਲੱਗੇ ਗ੍ਰਾਮ ਵਾਲੇ ਕੇ ਬੈਠੇ ਖੇਤਾਂ ਦੇ ਵਿੱਚ ਉਥੇ ਮਾਰ ਕੁੱਟ ਕੇ ਛੁੱਟ ਗਏ ਤੇ ਲਾ ਕੇ ਬਈਕਰਾਂ ਨੂੰ ਫੋਨ ਕੀਤਾ ਜਦੋਂ ਵੀ ਵੀ ਸਾਡੇ ਬੰਦੇ ਨੇ ਸੱਟਾਂ ਲਾ ਗਏ ਆ ਤੇ ਜਾ ਕੇ ਚੁੱਕਿਆ ਉਹਦਾ ਮਟਰ ਹੋਈ ਪਿਆ ਹੁਣ ਇਥੇ ਚੋਕ ਲਗੇ ਦੱ ਹਰਫੀ ਹਰਫੀ ਰੋਸਪਾਰ ਹੋ ਗਏ ਮੁਰਦਾ ਹਸਪਤਲ ਗਿਆ ਦਸਪਾਰਾ ਸੀ ਮੁਰਾਲੇ ਜਵਾ ਦੇ ਤਾਂ ਇਹਨਾਂ ਕੋ ਵੱਢ ਕੇ ਸੁੱਟ ਕੇ ਇਹਨਾਂ ਉਹ ਕਿ ਵੱਢ ਕੇ ਟੋਕੇ ਸੁੱਟ ਕੇ ਉਹਨੂੰ ਹੋਸ਼ ਹੀ ਕੋਈ ਨਹੀਂ ਗੋੜਾ ਕਰਤੀ ਖਰੇ ਆ ਵੀ ਸ਼ਰੇ ਆ ਉਹਨੂੰ ਗੱਡਾ ਕਰਦੀ ਆ ਵੀ ਗੱਡਾ ਕਰਨੀ ਕਰਦੇ ਫਿਰਦੇ ਇਹਨੂੰ ਬੰਨ੍ਹਾ ਤੁਰੇ ਫਿਰਦੇ ਕਰ ਸਾਡੇ ਦੂਜਿਆਂ ਜੀਆਂ ਨੂੰ ਖਤਰਾ ਹੁਣ ਕਾਰਵਾਈ ਦੀ ਕੀ ਮੰਗਦੇ ਕਾਰਵਾਈ ਸਾਡੇ ਨਾਲ ਜਿਹੜੀ ਜਿਹੜੀ ਮੰਗ ਮੰਗਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਇਹ ਗ੍ਰਿਫਤਾਰ ਉਹਨੂੰ ਕਰਨੇ ਆ ਜੋ ਸਾਡੇ ਦੂਜੇ ਜੀ ਵੀ ਮਾਰਦੇ ਹੂੰ ਸਾਡੇ ਬੱਚੇ ਬਾਹਰ ਜਾਂਦੇ ਆ ਪਾਣੀ ਲਾਉਣ ਜਾਂਦੇ ਹੋ ਉਹ ਡਰਦੇ ਨਹੀਂ ਲੱਦੀਆਂ ਸਾਡਾ ਝੋਨਾ ਵੀ ਸੁੱਕ ਗਿਆ ਵੇਢੀ ਬੇਗ ਜਾਰੀ 80 ਪੰਜ ਜਾਰੀ ਇਹਪੋਂ ਕੌਣ ਸਮਾਣੋ ਹੀ ਬਣਾ ਲਿਆ ਨਵੀਂ ਸਰਕਾਰ ਤੇ ਨੇ ਤਾਂ ਬੇੜੇ ਘਰ ਘਰ ਕੇ ਰਹਾਤਾ ਉਹ ਕਾਰਵਾਈ ਨਹੀਂ ਕੋਲਸਤਾ ਕੋਈ ਕਾਰਵਾਈ ਸੀ 11 12 ਦਿਨ ਹੋ ਗਏ ਜਿ ਇਸ ਦੀ ਤਾਂ ਬੜੇ ਕੋਈ ਨਹੀਂ ਇੱਕ ਜਿਸ ਕੀ ਨਾਮ ਤੋਂ ਜਸਵੀਰ ਤਸਵੀਰ ਕੋਰੇ ਜਿਹੜੀ ਕੁੱਟਮਾਰ ਹੋਈ ਕਹਿੰਦੇ ਨਾਲ ਤੋ ਤਲੇ ਵੇਸ਼ਾਂ ਸੁਣੇ ਤਾਂ ਉਹ ਕੀ ਲੱਗਦੇ ਹੈ ਇਹ ਜਿਠੀ ਆ ਲੱਗਦਾ ਮੇਰਾ

ਹੋ ਜਿਹੜਾ ਕੋਈ ਨਾ ਜਾਂਦਾ ਮਗਰ ਜਾਂਦਾ ਹੈ ਪਾਣੀ ਲਾਉਣ ਜਾਂਦੇ ਆ ਦੰ ਤਮਕੀਆਂ ਦੇਉਂਦੇ ਅਜੇ ਵੀ ਆਂਦੇ ਲੱਤਾਂ ਭੰਨਣੀਆਂ ਐ ਕਰ ਦੇਣਾ ਫਲਾਣ ਕਰ ਦੇਣਾ ਆ 11 ਦਿਨ ਵੇ ਕੋਈ ਨਿصافੀ ਨਹੀਂ ਹੋਈ ਕੋਈ ਪੁਸ ਨਹੀਂ ਪਈ ਤੇ ਜੇਦੋਂ ਕੋਈ ਹੋਰ ਮਾਤਾ ਫੇਰ ਨਿصافੀ ਹੋਣੀ ਤੇ ਸਾਡੇ ਤੇ ਝੋਨੇ ਵੀ ਸੁੱਕਣ ਡੈ ਨਾ ਬੱਚੇ ਬਾਹਰ ਨਿਕਣ ਡੈ ਤਮਕੀਆਂ ਦੇ ਹੀ ਜਾਂਦੇ ਕੋਈ ਕਾਰਵਾਈ ਨਹੀਂ ਹੋਈਾਨੂੰ ਨਿصافੀ ਮੈਣੀ ਚਾਹੀਦੀ ਪ੍ਰਸ਼ਾਸਨ ਦੇ ਭਗਵੰਤ ਮਾਨ ਨੂੰ ਕੀ ਪੀਦਾ ਉਹਨੇ ਵੇਖੀ తీਰੇ ਆਪ ਇਹ ਤੇ ਸਾਡਾ ਇਹ ਸਾਫੀ ਉਹ ਨਹੀਂ ਚਾਹੀਦੀ। ਹੋਰ ਨਵੀਂ ਬਣਾਈ ਫਿਰ ਵੀ ਗੁੱਦਾ ਕਰਦੀ ਹੋਣੀ। ਹਾਂ ਹਾਂ। ਬਹੁਤ ਜ਼ਿਆਦਾ ਉਹਨੂੰ ਮਾਰ ਕੇ ਸੁੱਟ ਗਏ ਉਹਦਾ ਤਾਂ ਕੋਈ ਹਾਲ ਹੀ ਨਹੀਂਗਾ। ਹਾਂ। ਵਜਨ ਦਾ। ਹਾਂ। ਫੜੇ ਜਾਣੇ ਚਾਹੀਦੇ ਦੋ। ਹਾਂ ਜੀ ਦੋ ਚੀਜ਼ ਫੜੇ ਜਾਣੀ ਚਾਹੀਦੇ ਆ। ਸਜਾ ਚਾਹੀਦੀ ਇਹਨਾਂ ਨੂੰ। ਕੰਸ਼ੇ ਦੇ। ਹਾਂ ਤਲਕੀਆਂ ਦੇਂਦੇ ਆ। ਬੱਚਿਆਂ ਨੂੰ ਡਾ। ਹਾਂ ਬੱਚਿਆਂ ਨੂੰ ਜਨਾਨੀਆਂ ਨੂੰ ਡਾ ਰਿਹਾ ਹੈ ਜੀ ਕੀ ਪਤਾ ਨਾ ਕਿਹਨੂੰ ਫੜ ਲੈਣਾ ਜਿਹੜਾ ਇਹਦੇ ਬਡੇ ਹੋਏ। ਹਾਂ। ਹਾਂ। ਕੀ ਨਾਮ? ਸਰਜੀਤ। ਸਰਜੀਤ ਕੀ ਲੱਗਦਾ ਜਿਹੜੇ ਮੇਰਾ ਘਰਣਾ ਹੈ ਜੀ ਕੀ ਹੋਇਆ ਖੇਤਾਂ ਨੂੰ ਢੇੜਾ ਮਾਰਨ ਗਏ ਸੀ ਮੋਟਰ ਬੰਦ ਕਰਨ ਹਾਂ ਇਹ 15 20 ਜਾਣੇ ਗਾੜੀ ਖਲੋਤੇ ਹਾਂ ਇਹਨਾਂ ਨੇ ਸੱਟਾਂ ਮਾਰ ਦਿੱਤੀਆਂ ਹਾਂ ਨੇ ਲਾਤ ਤੋੜ ਦਿੱਤੀਆਂ ਹੈ ਨਾਉ ਕਰਕੇ ਸੁੱਟ ਗਏ ਓਕੇ ਤੇ ਇੱਕ ਲਾਤ ਉਹਨਾਂ ਨੇ ਘਾਟ ਦਿੱਤੀ ਜੀ ਹਾਂ ਜੀ ਤੇ ਹੁਣ ਹਸਪਤਾਲ ਅਜੇ ਕੋਈ ਪਤਾ ਨਹੀਂ ਉਹ ਤਾਂ ਹੱਦੇ ਨਹੀਂ ਡਾਕਟਰ ਆਉਣਗਾ ਕੋਹ ਵੀ ਪੀ ਠੀਕ ਹੋਊਗਾ ਕਿ ਨਹੀਂ ਹੋਊਗਾ ਹਾਂ ਇਹ ਸਾਡਾ ਕੋਈ ਕੋਈ ਕਾਰਵਾਈ ਨਹੀਂ ਸਾਡੀ ਕੋਈ ਕਰਨ ਡਿਆ ਹਾਨੂੰ ਨਹੀਂ ਸਾਹ ਮਿਲਣਾ ਚਾਹੀਦਾ। ਹਰ ਕਿਸ ਤਰ੍ਹਾਂ ਧਮਕੀਆਂ ਆ ਰਹੀਆਂ ਨੇ ਪੁਲਿਸ ਉਹਨਾਂ ਦੇ ਕੋਈ ਕਾਰਵਾਈ ਨਹੀਂ ਸਖਤ ਕਰ ਰਹੀ। ਹਾਂ ਨੂੰ ਧਮਕੀਆਂ ਦੇ ਰਹੇ ਆ ਵੀ ਜਿਹੜਾ ਕੋਈ ਜਾਂਦਾ ਅਸੀਂ ਉਹਨੂੰ ਵੀ ਐ ਕਰਾਂਗੇ ਜੋ ਕਰਾਂਗੇ ਅਸੀਂ ਉਹਨਾਂ ਕੋਈ ਪੁਲਿਸ ਨਹੀਂ ਕਾਰਵਾਈ ਕਰ ਰਹੀ। ਹਾਂਜੀ। ਕੋਈ ਪੁਲਿਸ ਸਾਡੀ ਕਾਰਵਾਈ ਨਹੀਂ ਕਰ ਰਹੀ। ਫੜਦੇ ਫੜ ਰਹੇ ਨੇ ਦੋਰੀ। ਫੜਦੇ ਹੀ ਆ ਕਹੇ ਨੂੰ। ਘੁੰਮ ਰਹੇ ਨੇ। ਹਾਂਜੀ। ਸ਼ਰਿਆਮ। ਸ਼ਰਿਆਮ ਘੁੰਮਦੇ ਆ। ਸਾਡੇ ਬੱਚਿਆਂ ਨੂੰ ਵੀ ਇੱਕ ਧਮਕੀਆਂ ਦੇ ਦੇਣਾ ਸਾਡੇ ਬੱਚੇ ਬਾਹਰ ਜਾਣ ਜੋਗੇ। ਉਹਨਾਂ ਨੂੰ ਵੀ ਆਂਦੇ ਕਹੀਂ ਤੁਹਾਨੂੰ ਲਤਤ ਬਣਾਗੇ ਤੁਹਾਨੂੰ ਹੀ ਮਾਰ ਦਾਂਗੇ। ਉਹ ਵੀ ਨਹੀਂ ਜਾਣ ਜੋਗੇ। ਠੀਕ। ਸਾਨੂੰ ਕਾਰਵਾਈ ਚਾਹੀਦੀ ਸਾਡੇ ਤੇ ਕਾਰਵਾਈ ਉਹਨਾਂ ਤੇ ਕਰਨੀ ਚਾਹੀਦੀ ਸਾਨੂੰ ਇਹੋ ਹੀ ਮੰਗ ਸਾਡੀ ਇਨਸਾਫ਼ ਮਿਲਣਾ ਚਾਹੀਦਾ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਅੱਜ ਕੀ ਨਾਮ ਤੇ ਕਿੱਥੋਂ ਦਾ ਰਹਿਣ ਨੂੰ ਮੇਰਾ ਨਾਮ ਸੁਨਾਮ ਸਿੰਘ ਆ ਜੀ ਹਾਂਜੀ ਅਸੀਂ ਚਲੋਗੇ ਰਹਿਣ ਵਾਲੇ ਜੀ ਹਾਂਜੀ ਸਤਨ ਸਿੰਘ ਜੀ ਹਮਲਾ ਕਿਹਦੇ ਤੇ ਹੋਇਆ ਮੇਰੇ ਭਰਾ ਤਲੋਜਨ ਸਿੰਘ ਤੇ ਹੋਇਆ ਕਿੱਥੇ ਹੋਇਆ ਇਹ ਇਹ ਪਿੰਡ ਕਾਲੇ ਕੇ ਜੋ ਅਸੀਂ ਜ਼ਮੀਨ ਤੇ ਕੁਝ ਲਈ ਹੋਈ ਹੈ ਹੂੰ ਹੂੰ ਉਹ ਜ਼ਮੀਨ ਨੂੰ ਮੇਰਾ ਭਰਾ ਜਿਹੜਾ ਉਹ ਗੇੜਾ ਮਾਰਨ ਗਿਆ ਸੀ ਮੋਟਰ ਤੇ ਜੋ 9 9:30 ਵਜੇ ਦਾ ਟਾਈਮ ਸੀ ਜੋ ਮੋਟਰ ਬੰਦ ਕਰਕੇ ਵਾਪਸ ਹੋਇਆ ਤੇ ਉਥੋਂ ਇਹਨੇ ਪਛਾਣ ਤੋਂ ਗੱਲ ਲਾ ਗੋ ਗੱਲੇ ਪਿਛੇ ਹਟਿਆ ਪਿੰਡ ਵਾਲ ਨੂੰ ਚਿਹਰੇ ਦੇ ਵਿੱਚ ਨੇਰੀ ਦਾ ਫਾਇਦਾ ਠਾਉਂਦੇ ਬਈ ਬੰਦੇ 15 ਕੇ 20 ਬੰਦੇ ਜਿਹੜੇ ਉਹਦੇ ਗਾਲ ਪਾਏਗੇ ਜਿੰਨਾ ਬੰਦਿਆਂ ਨੇ ਬਿਲਕੁਲ ਉਹਨੂੰ ਮਰਨਾਉ ਕਰਤਾ ਸੱਟਾਂ ਮਾਰ ਮਾਰ ਕੇ ਉਹਦੇ ਬਸ ਦਾ ਕੋਈ ਰੋਗ ਹੀ ਨਹੀਂ ਛੱਡਿਆ ਵੀ ਜਿਹੜਾ ਬੂਮਰ ਕੁੱਲਣ ਚੋਗਾ ਨਹੀਂ ਛੱਡਿਆ ਹੱਤ ਮੋਇਆ ਕਰ ਹੱਤ ਮੋਇਆ ਕਿ ਜਾਨਵਰ ਮਾਰੀ ਤਾ ਸਾਣਾ ਅਬਦਲ ਜਾਨਵਰ ਮਾਰ ਕੇ ਉਥੋਂ ਫਰਾਰ ਹੋ ਗਏ ਜਿਸ ਕਾਰਨ ਸਾਨੂੰ ਪਤਾ ਲੱਗਾ ਅਰਨੋ ਗਵਾਂਡੋ ਫੋਨ ਗਏ ਫਿਰ ਅਸੀਂ ਜਾ ਕੇ ਇਹ ਬੰਦੇ ਨੂੰ ਚੁੱਕਿਆ ਆਪਣੇ ਭਰਾ ਨੂੰ ਉਹ ਟਾਈਮ ਇਹ ਭੋਜ ਸੀ ਬਿਲਕੁਲ ਕੋਰਪਲੜ ਜੋਗਾ ਨਹੀਂ ਹੈਗਾ ਅਸੀਂ ਫਿਰ ਇਸ ਨੂੰ ਉਥੋਂ ਚੁੱਕ ਕੇ ਗੱਡੀ ਦੇ ਵਿੱਚ ਪਾਇਆ ਜੋ ਗੱਡੀ ਦੇ ਵਿੱਚ ਪਾ ਕੇ ਅਸੀਂ ਥਾਣੇ ਹਾਰਪਕੇ ਲੈ ਕੇ ਗਏ ਹਾਰਪਕੇ ਥਾਣੇ ਜਾ ਕੇ ਅਸੀਂ ਜਗ ਰਿਪੋਰਟ ਕਹੀਂ ਕਿ ਉਹ ਤੇ ਕਰਾਈ ਉਹਨਾਂ ਆਖਿਆ ਵੀ ਇਹ ਬੰਦਾ ਬਿਲਕੁਲ ਸਰੀਆ ਸਾ ਇਹਨੂੰ ਹਸਤਾਲ ਲੈ ਜਾਓ ਅਸੀਂ ਹਾਰਪਕੇ ਥਾਣੇ ਤੋਂ ਜੋ ਚੁੱਕਿਆ ਅਸੀਂ ਫਲੋਈਪੁਰ ਨੂੰ ਸਿਵਲ ਹਸਪਤਾਲ ਲੈ ਗਏ ਜੋ ਉੱਥੇ ਅਸੀਂ ਲੈ ਗਏ ਤੇ ਉਥੋਂ ਡਾਕਟਰਾਂ ਨੇ ਸਾਨੂੰ ਇਹਨੂੰ ਵੇਖ ਚਾ ਕੇ ਇਹਦੇ ਜ਼ਖਮਾਂ ਨੂੰ ਸਾਫ਼-ਸੂ ਕਰਦੇ ਵੇਂਦੇ ਹੋਏ ਉਹਾਂ ਨੇ ਵੀ ਇਹ ਬੰਦਾ ਤੁਹਾਡਾ ਸਾਡੇ ਇਸੇ ਦਾਖਲ ਕਰਨ ਦੇ ਕਾਬਲ ਨਹੀਂ ਇਹਨੂੰ ਇਹਨੂੰ ਹੀ ਰੈਫਰ ਕਰ ਦਿੰਨੇ ਅਸੀਂ ਕਿਹਾ ਕਿਹੜੇ ਹਸਪਤਾਲ ਜੀ ਉਹਨਾਂ ਨੇ ਵੀ ਇੰਕੀ ਲੱਤਾਂ ਕੱਟਣੀਆਂ ਪੈਣੀਆਂ ਇਸ ਨੂੰ ਅਮਰਦੀਪ ਹਸਪਤਾਲ ਉਹਨਾਂ ਰੈਫਰ ਕਰਤਾ ਅਸੀਂ ਰਾਤੋਂ ਰਾਤ ਹੀ ਇਹਨੂੰ ਅਮਰਦੀਪ ਹਸਪਤਾਲ ਰੈਫਰ ਕਰਤਾ ਜੋ ਲੈ ਗਏ ਉੱਥੇ ਇਹਦਾ ਇਲਾਜ ਜੋ ਚੱਲਣ ਡਿਆ ਹੈ ਹੌਂ ਤੱਕ ਬੰਦੇ ਨੂੰ ਕੋਈ ਐਡੀ ਜਿਆਦੀ ਸੁਰਤ ਨਹੀਂ ਫੇਰ ਵੀ ਲਾਜ ਡਾਕਟਰਾਂ ਦਾ ਚੱਲਦਾ ਕਿ 1 ਲੱਖ ਤਾਂ ਕੱਟੀ ਗਈ ਹੈ ਦੂਸਰੀ ਲਾਦਾ ਵੀ ਕੋਈ ਸਾਨੂੰ ਪਰਵਾਸਾ ਨਹੀਂ ਡਾਕਟਰ ਦੇ ਰਹੇ ਜਿਹੜਾ ਕਹਿੰਦੇ ਵੀ ਇਹ ਲੱਤ ਹੋ ਸਕਦਾ ਵੀ ਕਟਣੀ ਪਵੇ ਕਿਉਂਕਿ ਬੰਦਾ ਸਾਡਾ ਬਿਲਕੁਲ ਹੀ ਇਹਨਾਂ ਨੇ ਗੱਲ ਕਰਦਾ ਗੱਲ ਤਾਂ ਮੋਇਆ ਹੀ ਆ ਕਿ ਸਮਝਾ ਕਹਦਾ ਉਹ ਨਾ ਸਾਰੀ ਰੋਟੀ ਨਹੀਂ ਸਕਦਾ ਤੋਰੀ ਨਹੀਂ ਸਕਦਾ ਉਹ ਇਹ ਕਿਉਂ ਮਾਰਿਆ ਕੀ ਕਰਨ ਇਹਦੀ ਸਾਡੀ ਕੋਈ ਇਹਨਾਂ ਕੋਈ ਐਡੀ ਖਾਸ ਚਾਰੀ ਰੰਸੀ ਸਾਡੇ ਪਿੰਡ ਦੇ ਹੀ ਬੰਦੇ ਚੱਲੋ ਕਹਿੰਦੇ ਗੱਗੜ ਕੇ ਪਿੰਡ ਪਿੰਦਾ ਹਰ ਨਾਲ ਚੱਲੋ ਕਹਿੰਦੇ ਕਿ ਸਾਡੀ ਪਿਛਲੇ ਸਾਲ ਥੋੜੀ ਜੀ ਇਹਨਾਂ ਨਾਲ ਪਾਈ ਦਾ ਬੜਾ ਮੋੜਾ ਝਗੜਾ ਸੀ ਜ਼ਮੀਨ ਦਾ ਝਗੜਾ ਜ਼ਮੀਨ ਦਾ ਜੋ ਸਾਡਾ ਹੀ ਤੋਂ ਨਿਬੜਿਆ ਹੀ ਸਮਝੋ ਵੀ ਅਸੀਂ ਜੋ ਜ਼ਮੀਨ ਵੇਚੀ ਸੀ ਇਹਨਾਂ ਉਹ ਰੰਚੀ ਸੁਰੱਖਿਰੀ ਪ੍ਰਾਣੀ ਜੋ ਰੱਖਦੇ ਵੀ ਜਦੋਂ ਇਹਨਾਂ ਨੇ ਆਪਣੇ ਦਿਲ 'ਚ ਹੀ ਰੱਖੀ ਅਸੀਂ ਤਾਂ ਆਪਣੇ ਲੋਗਾਈ ਬੈਠੇ ਹਾਂ ਸਮਝਦੇ ਇਸ ਗੱਲ ਦਾ ਪਤਾ ਨਹੀਂ ਪਰ ਵਾਕੀ ਜੋ ਮੇਰਾ ਭਰਾ ਉਹ ਤੇ ਮੋਟਰ ਤੇ ਗਿਆ ਇਹਨਾਂ ਉਸ ਨੂੰ ਆਪਣੇ ਵੱਲੋਂ ਪੂਰਾ ਮਰਨਾਉ ਕਰਕੇ ਸੁੱਟ ਕੇ ਸੱਟਾਂ ਲਾ ਕੇ ਕੋਈ ਹੜ ਉਹਦੇ ਪੱਲੇ ਕੱਖ ਨਹੀਂ ਛੱਡਿਆ ਜਿਹਦੇ ਅੱਜ ਵੀ ਅਸੀਂ ਇਹੋ ਆਣੇ ਸਾਡਾ ਮੰਗ ਕਰਦੇ ਆਂ ਵੀ ਜਿਹੜੀ ਕੋਈ ਪਰਪਲਸ ਪ੍ਰਸ਼ਾਸ਼ਨ ਉਹਨਾਂ ਨੇ ਰਿਪੋਰਟ ਤਾਂ ਦੇ ਦਿੱਤੀ ਪਰਚਾ ਘਟਦਾ ਕਾਰਵਾਈ ਨਹੀਂ ਕਰ ਕਾਰਵਾਈ ਕੋਈ ਕਰ ਨਹੀਂ ਰਹਾ ਗ੍ਰਿਫਤ ਨਹੀਂ ਹੋਗੇ ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ ਇਸ ਗੱਲ ਨੂੰ 11 ਦਿਨ ਹੋ ਗਏ ਆ ਜੇ ਸਾਡੇ ਜਜਾ ਬੱਚੇ ਬਾਹਰ ਮੋਟਰਾਂ ਦੇ ਨਿਕਲਦੇ ਉਹਨਾਂ ਨੂੰ ਤੋਕਿਆ ਦਿੰਦੇ ਆ ਜਿਹੜਾ ਸਾਡੇ ਨਾਲ ਬੰਦਾ ਸਾਡਾ ਕੋਈ ਸਪੋਰਟਰ ਪਿੰਡ ਦੇ ਵਿੱਚੋਂ ਨਿਕਲਦਾ ਉਹਨੂੰ ਤੋਕਿਆ ਦਿੰਦੇ ਆ ਅਸੀਂ ਤੁਹਾਨੂੰ ਜਾਨੋਂ ਮਾਰ ਦਾਂਗੇ ਤੁਹਾਡੀਆਂ ਲੱਤਾਂ ਭੰਨ ਦਾਂਗੇ ਜੇ ਤੁਸੀਂ ਇਹਨਾਂ ਦੇ ਨਾਲ ਤੁਰੇ ਤੇ ਹੁਣ ਕਾਰਵਾਈ ਹੋਣੀ ਚਾਹੀਦੀ ਤੇ ਇਹਨਾਂ ਦੇ ਇਹ ਕਾਰਵਾਈ ਹੋਣੀ ਚਾਹੀਦੀ ਆ ਵੀ ਇਹ ਬੰਦੇ ਰੈਕਟ ਕਿਉਂ ਨਹੀਂ ਹੋ ਰਹੇ ਕਿ ਪ੍ਰਸ਼ਾਸਨ ਇਹਨਾਂ ਦੇ ਕਿਉਂ ਨਹੀਂ ਦਬਾ ਪਾ ਰਿਆ ਕਿਉਂ ਨਹੀਂ ਨਾਲ ਪ੍ਰਸ਼ਾਸਨ ਚੁੱਕ ਰਿਹਾ ਕਿ ਸਾਡਾ ਹੈਗਾ ਜਗਾ ਕੀ ਵੀ ਸਾਨੂੰ ਉਦੋਂ ਇਹ ਇਹ ਪ੍ਰਸ਼ਾਸਨ ਇਹਨਾਂ ਨੂੰ ਫੜੂਗਾ ਵੀ ਜਦੋਂ ਸਾਡੇ ਦੂਜੇ ਜੀਵ ਇਹਨਾਂ ਮਾਰਦੇ ਠੀਕ ਇਹ ਕੋਈ ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕੋਈ ਇਹਨਾਂ ਤੇ ਕੋਈ ਪ੍ਰਸ਼ਾਸਨ ਇਹਨਾਂ ਦਾ ਕੋਈ ਪੁਲਿਸ ਗੇੜਾ ਨਹੀਂ ਮਾਰ ਰਹੀ ਇਹਨਾਂ ਦੇ ਘਰਾਂ ਆਮ ਸਾਨੂੰ ਧੋਖਾ ਦੇ ਕੇ ਫਿਰਦੇ ਆਪਦੇ ਖੇਤਾਂ ਦੇ ਵਿੱਚ ਅਈ ਹਰੀ ਦੇ ਬੰਦੇ ਮਾਰਨੇ ਇਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਆ ਸਭ ਤੋਂ ਸਾਥ ਕਾਨੂੰਨੀ ਕਾਰਵਾਈ ਹੋਈ ਚਾਹੀਦੀ ਆ ਪ੍ਰਸ਼ਾਸਨ ਵੱਲੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ ਤੇ ਜੀ ਐਨ ਨੇ ਤਾਂ ਖੜੇ ਆ ਬੈਠੇ ਘਰੇ ਵੀ ਬੈਠੇ ਰਾਤ ਨੂੰ ਘਰ ਸ ਹਈ ਲੋਕਾ ਦਾ ਮਦਦ ਲੈ ਆਗੇ ਲੋਕਾਂ ਤੋਂ ਆਪਦੇ ਘਰ ਬਹਾਉਣੇ ਵੀ ਸਾਡੀ ਮਦਦ ਕਰੋ ਰਾਤ ਨੂੰ ਸਾਨੂੰ ਫੇਰ ਨਾਗੇ ਸੱਟਾਂ ਮਾਰ ਜਾਣਗੇ ਬੱਚਿਆਂ ਨੂੰ ਸੱਟਾਂ ਨਾ ਮਾਰ ਜਾਣ ਠੀਕ ਇੱਕ ਜਿਹੜਾ ਮੁਕੱਦਮਾ ਆਰਪ ਕੇ ਦਰਜ ਹੋਇਆ ਸੀਗਾ ਉਹ ਪਰਿਵਾਰ ਕਹਿ ਰਹੇ ਨੇ ਅਜੇ ਤੱਕ ਜਿਹੜੇ ਰੈਸਟਿੰਗ ਹਨਾਰਕੀ ਤਕਤੀ ਮੇਟਾ ਢਾਹ ਜਿਹੜਾ ਹੈਗਾ ਮੁਕਦਮਾ ਦਰਜ ਹੋਇਆ ਤਫਤੀਸ਼ ਚੱਲ ਰਹੀ ਹੈ ਤਫਤੀਸ਼ ਮੁਤਾਬਿਕ ਜਿਵੇਂ ਬੰਦੀ ਕਾਰਵਾਈ ਹੈ ਲਾਅ ਮੁਤਾਬਿਕ ਉਹ ਕੈਮੀ ਕੀਤੀ ਜਾਵੇ ਧੰਨਵਾਦ ਉਸ ਨੂੰ ਰੇਟ ਵੀ ਕੀਤੀ ਜਾ ਰਹੀ ਸਰ ਤਕਤੀ ਚੱਲ ਰਹੀ ਹੈ